ਮਾਣਯੋਗ ਡੀਜੀਪੀ ਪੰਜਾਬ ਤੇ ਮਾਣਯੋਗ ਐਸਐਸਪੀ ਰੂਪਨਗਰ ਸਰਦਾਰ ਗੁਰਨੀਤ ਸਿੰਘ ਜੀ ਖੁਰਾਨਾ ਆਈਪੀਐਸ, ਉਹਨਾਂ ਦੀਆਂ ਕ੍ਰਾਈਮ ਫ੍ਰੀ ਇੱਕ ਅ, ਪੰਜਾਬ ਨੂੰ ਬਣਾਉਣ ਦੇ ਟੀਚੇ ਨੂੰ ਦੇ ਸਬੰਧ ਵਿੱਚ ਜੋ ਅਸੀਂ ਅ, ਲਗਾਤਾਰ ਕਾਰਵਾਈ ਕਰਦੇ ਰਹਿੰਦੇ ਹਾਂ, ਇਸ ਸਬੰਧ ਵਿੱਚ ਸਾਨੂੰ ਇੱਕ ਡਾਕਟਰੀ ਰੁਕਾ ਸਾਨੂੰ ਅ, ਮੌਸੂਲ ਹੋਇਆ ਕਿ ਇੱਕ ਭਗਜੀਤ ਸਿੰਘ ਨੇ ਜੀ, ਪੁੱਤਰ ਕਿਸ਼ਨ ਸਿੰਘ, ਵਾਸੀ ਮਕਾਨ ਨੰਬਰ ਸੱਤ, ਵਾਰਡ ਨੰਬਰ ਦਸ, ਬਾਗ ਕਲੋਨੀ, ਅਨੰਦਪੁਰ ਸਾਹਿਬ, ਜੋ ਕਿ ਟਰਾਂਸਪੋਰਟ ਦਾ ਕੰਮ ਕਰਦੇ ਨੇ ਤੇ ਆਪਦੇ ਟਰਾਂਸਪੋਰਟ ਵਿੱਚ ਕਿਸੇ ਕੋਈ ਟਰੱਕ ਖਰਾਬ ਹੋਣ ਦੇ ਸਿਲਸਿਲੇ ਵਿੱਚ ਉਹ ਰਾਤ ਨੂੰ ਅਨੰਦਪੁਰ ਸਾਹਿਬ ਵਿਖੇ ਜੋ ਅਗੰਮਪੁਰ ਮਾਈਨਿੰਗ ਕ੍ਰਸ਼ਰ ਜ਼ੋਨ ਪੈਂਦਾ ਹੈ, ਸੌਰੀ, ਉੱਥੇ ਅ, ਅ, ਆਪਣੇ ਕਿਸੇ ਟਰੱਕ ਨੂੰ ਦੇਖਣ ਲਈ ਪਹੁੰਚੇ ਸੀ ਤੇ ਉਸ ਵੇਲੇ ਉੱਥੇ ਤਿੰਨ ਵਿਅਕਤੀ, ਜਿਨ੍ਹਾਂ ਵਿੱਚੋਂ ਕਿ ਇੱਕ ਹਿਮਾਂਸ਼ੂ ਟੰਡਨ ਵਾਸੀ Kiratpur Sahib, ਲੱਕੀ ਜਿਮ ਵਾਲਾ ਵਾਸੀ ਅਗੰਮਪੁਰ ਤੇ ਹਰਸ਼ ਕੁਮਾਰ ਵਾਸੀ ਅਗੰਮਪੁਰ, ਇਹ ਲੋਕ ਉੱਥੇ ਇੱਕ ਇਨੋਵਾ ਗੱਡੀ ਵਿੱਚ ਆਏ ਤੇ ਇਹਨਾਂ ਨੇ ਆ ਕੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਦੇ ਅ, ਹਵਾਈ ਫਾਇਰ ਕੀਤਾ ਪਹਿਲਾਂ ਜੀ ਹਿਮਾਂਸ਼ੂ ਟੰਡਨ ਨੇ। ਉਸ ਤੋਂ ਬਾਅਦ ਜਿਹੜੇ ਹਰਸ਼ ਕੁਮਾਰ ਨੇ, ਉਹਨਾਂ ਨੇ ਅਸੌਲਟ ਕੀਤੀ ਇਹਨਾਂ ਦੀ, ਭਗਜੀਤ ਸਿੰਘ ਦੀ, ਤੇ ਹਿਮਾਂਸ਼ੂ ਟੰਡਨ ਨੇ ਹੀ ਇੱਕ ਹੋਰ ਫਾਇਰ ਕੀਤਾ ਜੋ ਕਿ ਇਹਨਾਂ ਦੇ ਕੰਨ ਦੇ ਨਜ਼ਦੀਕ ਤੋਂ ਹੁੰਦਾ ਹੋਇਆ ਗੁਜ਼ਰਿਆ।
ਜੀ।
So on the basis of that ਜੀ, ਅਸੀਂ ਫੌਰੀ ਕਾਰਵਾਈ ਕਰਦੇ ਹੋਏ ਇੱਕ F I R number five of two thousand twenty-six under section ਇੱਕ ਸੌ ਨੌਂ, ਇੱਕ ਸੌ ਪੰਦਰਾਂ, ਤਿੰਨ ਸੌ ਚੌਵੀ ਪੰਜ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ B N S ਅਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੀ ਜੋ ਹੈਗੀ ਹੈ ਅਸੀਂ ਦਰਜ ਕੀਤੀ ਹੈ ਤੇ ਹੁਣ ਅਸੀਂ ਤਫਤੀਸ਼ ਉਹਦੀ ਕਰ ਰਹੇ ਹਾਂ ਤੇ ਮੁਜਰਮਾਂ ਨੂੰ ਅਸੀਂ ਅ, ਜਲਦ ਤੋਂ ਜਲਦ ਜੋ ਹੈਗਾ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇਹ ਤਿੰਨ ਹੀ ਜਣੇ ਸੀਗੇ ਕਿ ਹੋਰ ਵੀ ਇੱਕ ਬੰਦੇ ਨਾਲ ਸੀਗੇ?
ਦੇਖੋ, ਇਹਨਾਂ ਦੇ ਦੱਸਣ ਮੁਤਾਬਕ ਉੱਥੇ ਤਿੰਨ ਜਣੇ ਸੀਗੇ ਜੀ, ਬਾਕੀ ਉਸ ਸੰਬੰਧੀ ਹੋਰ ਤਫਤੀਸ਼ ਜੋ ਹੈਗੀ ਹੈ, ਅਸੀਂ ਮੁਕੰਮਲ ਕਰ ਰਹੇ ਹਾਂ ਜੀ।
ਇਹ ਕਿੰਨੇ ਕੁ ਰਾਊਂਡ ਫਾਇਰ ਕੀਤੇ ਸੀ ਜੀ ਇਹਨਾਂ ਨੇ?
ਦੋ ਰਾਉਂਡਸ ਫਾਇਰ ਕੀਤੇ ਨੇ ਜੀ, ਜੋ ਹਜੇ ਤੱਕ ਇਹਨਾਂ ਨੇ ਦੱਸਿਆ। ਬਾਕੀ ਸਾਡੀ ਤਫਤੀਸ਼ ਦਾ ਹਿੱਸਾ ਹੈ ਜੀ, ਅਸੀਂ ਜਾ ਕੇ ਉੱਥੇ ਜੋ ਹੈਗਾ ਕੇਸਿੰਗਸ ਵਗੈਰਾ ਉੱਥੇ ਟਰੇਸ ਕਰਾਂਗੇ।
ਠੀਕ ਹੈ ਜੀ।
ਜਿਵੇਂ ਮਿਲਦੀਆਂ ਜੀ ਜੋ, ਉਹਨੂੰ ਕੇਸ ਫਾਈਲ ਦਾ ਹਿੱਸਾ ਬਣਾਇਆ ਜਾਏਗਾ।
ਠੀਕ ਹੈ ਜੀ, ਹਾਲੇ ਗ੍ਰਿਫਤਾਰੀ ਤੋਂ ਦੂਰ ਹੈ, ਬਾਹਰ ਹੈ ਜੀ ਹਾਲੇ?
ਫਿਲਹਾਲ ਇਹ ਅ, ਗ੍ਰਿਫਤਾਰੀ ਤੋਂ ਦੂਰ ਨੇ ਜੀ, ਹਜੇ ਐਬਸਕੌਂਡ ਕਰ ਰਹੇ ਨੇ ਤੇ ਅਸੀਂ ਜੋ ਸਾਡੀਆਂ ਰੇਡਿੰਗ ਟੀਮਸ ਨੇ, they are on the way, ਉਹ ਆਪਣਾ ਕੰਮ ਜੋ ਹੈਗਾ ਨਾ ਕਰ ਲੈਣਗੇ।
ਜੀ।